Aam Aadmi Party ਦੇ ਹੀ ਕੁਝ MLAs, ਕੁਝ MPs ਦੀ ਗੱਲ ਕਰ ਲਈਏ, ਬਹੁਤੇ ਇਹਨਾਂ ਦੇ ਵਿੱਚ ਉਹ ਸੀ ਜਿਹੜੇ ਆਮ ਘਰਾਂ ਦੇ ਵਿੱਚ ਉੱਠੇ ਸੀ, ਨਾਮ ਵੀ Aam Aadmi Party ਸੀ, ਆਮ ਆਦਮੀ ਸੀ, ਪਰ ਉਹਨਾਂ ਚੋਂ ਬਹੁਤੇ ਖਾਸ ਬਣ ਗਏ। ਕਈਆਂ ਨੇ ਬਹੁਤ ਕੁਝ ਬਣਾ ਲਿਆ, ਚੰਗੀ ਲਾਈਫ, ਚੰਗਾ ਸਟੈਂਡਰਡ, ਚੰਗੀਆਂ ਸਹੂਲਤਾਂ ਇਕੱਠੀਆਂ ਕਰ ਲਈਆਂ, ਪਰ ਕੁਝ ਅਜੇ ਵੀ ਕਹਿੰਦੇ ਕਿ ਉਹਨਾਂ ਦੇ ਵਿੱਚੋਂ ਜੇ ਉਸ ਪੱਖ ਤੋਂ ਵੇਖਿਆ ਜਾਵੇ, ਬਹੁਤੇ ਪੈਸੇ ਵਾਲੇ ਪੱਖ ਤੋਂ, ਬਹੁਤੀਆਂ ਸਹੂਲਤਾਂ ਵਾਲੇ ਪੱਖ ਤੋਂ, ਤੇ ਖੈਰ ਬਹੁਤੇ ਅੱਗੇ ਨਹੀਂ ਗਏ। ਕਹਿੰਦੇ ਕਿ ਬੀਬੀ Narinder Kaur Bharaj ਅਜੇ ਉਹਨਾਂ ਚੋਂ ਨੇ ਜਿਨ੍ਹਾਂ ਦੇ ਕੋਲੇ ਅਜੇ ਬਹੁਤਾ ਕੋਈ ਤਾਮਝਾਮ ਉਹਨਾਂ ਨੇ ਇਕੱਠਾ ਨਹੀਂ ਕਰਿਆ। ਹਾਲਾਂਕਿ ਪਿਛਲੇ ਟਾਈਮ ਦੇ ਵਿੱਚ ਇਹ ਗੱਲਾਂ ਵੀ ਆਈਆਂ ਕਿ ਭਾਈ ਸਕੂਟੀ ਤੋਂ ਫੋਰਚੂਨਰ ਗੱਡੀਆਂ ਬਣ ਗਈਆਂ ਤੇ ਬੜਾ ਕੁਝ ਹੋ ਗਿਆ, ਪਰ ਕੀ ਸੱਚਾਈ ਹੈ ਇਹਦੇ 'ਚ?
ਤੀਲੀ ਤੋਂ ਬਣ ਗਿਆ ਲੌਂਗ, ਲੌਂਗ ਤੋਂ ਕੋਕਾ ਬਣ ਗਿਆ।
ਜੀ।
ਇਹ ਰਾਜਨੀਤੀ 'ਚ ਤੀਲੀ ਤੋਂ ਕਦੋਂ ਕੋਕਾ ਬਣ ਜਾਂਦਾ ਸਾਹਿਬ, ਕੋਈ ਸਮਝ ਨਹੀਂ ਲੱਗਦੀ, ਸਮਝ ਹੀ ਨਹੀਂ ਲੱਗਦੀ।
ਹੂੰ
ਇੱਥੇ ਤੇ ਕਹਿ ਲਓ ਕਿ ਜੈ ਸ਼ਾਹ, ਉਹਨਾਂ ਦੀ ਕੰਪਨੀ ਨੇ ਜਿਸ ਤਰ੍ਹਾਂ ਰਾਤੋਂ ਰਾਤ ਛਾਲ ਮਾਰੀ ਸੀ, ਵੱਡੇ ਵੱਡੇ ਅਰਥ ਸ਼ਾਸਤਰੀਆਂ ਨੂੰ ਵੀ ਸਿਰ ਦਰਦ ਦੀ ਗੋਲੀ ਖਾਣੀ ਪਈ, ਡਿਸਪਲਿਨ ਲੈਣੀ ਪਈ ਜਾਂ ਹੋਰ ਕੋਈ ਗੋਲੀ ਕਿਸੇ ਨੂੰ ਲੈਣੀ ਪਈ ਕਿ ਯਾਰ ਇਦਾਂ ਕਿੱਦਾਂ ਹੋ ਸਕਦਾ।
ਹੂੰ ਹੂੰ ਸ਼ਾਹ ਇੱਕੋ ਦਮ ਸ਼ਾਹ ਕਿਵੇਂ ਬਣ ਗਿਆ?
ਹੁੰਦਾ ਜੀ, ਹੁੰਦਾ। ਹਾਲਾਂਕਿ ਦੇਖੋ ਕਾਰੋਬਾਰ ਵੀ ਹੈ ਕਈ ਨੇਤਾਵਾਂ ਦੇ, ਆਪਦੀ ਉਹ ਮਿਹਨਤ ਕਰਦੇ, ਬਿਜ਼ਨਸ ਕਰਦੇ, ਇਹਦੇ 'ਚ ਕੋਈ ਸ਼ੱਕ ਨਹੀਂ ਹੈ, ਉਹ ਆਪਦੀ ਚੜ੍ਹਾਈ ਕਰਦੇ।
ਹੂੰ
ਪਰ ਭਾਰਤ ਦਾ ਜਿਹੜਾ ਗੰਦਾ ਰਾਜਨੀਤਿਕ ਸਿਸਟਮ ਹੈ, ਇਹਦੇ ਵਿੱਚ ਪਾਕ ਪਵਿੱਤਰ ਰੂਹਾਂ ਜਿਹੜੀਆਂ ਬਹੁਤ ਘੱਟ ਲੱਭਦੀਆਂ ਨੇ।
ਹੂੰ
ਇੱਥੇ ਆ ਕੇ ਤਲਾਅ ਹੀ ਇਹੋ ਜਿਹਾ ਬਣ ਗਿਆ, ਇੱਥੇ ਆ ਕੇ ਮੱਛੀ ਬਾਹਰੋਂ ਤੇ ਨਹਾਤੀ ਧੋਤੀ ਵੀ ਹੋਊਗੀ ਕੋਈ, ਇੱਥੇ ਆ ਕੇ ਗੰਦੀ ਹੋ ਜਾਂਦੀ ਹੈ।
ਹੂੰ ਗੰਦੀ ਹੋ ਜਾਂਦੀ, ਬਿਲਕੁਲ
ਮਤਲਬ ਕਿ ਇਹ ਇਦਾਂ ਦਾ ਬਣ ਗਿਆ, ਸਿਸਟਮ ਬਣ ਗਿਆ, ਲੋਕ ਵੀ ਇਤਬਾਰ ਹੀ ਨਹੀਂ ਕਰਦੇ।
ਜੀ।
ਤਾਂ ਖੈਰ ਦੇਖੋ, ਪਹਿਲੀ ਗੱਲ ਮੈਂ ਤੁਹਾਨੂੰ ਦੱਸ ਦੇਵਾਂ, ਫੋਰਚੂਨਰ ਵਗੈਰਾ ਜੋ ਹੈ ਉਹ ਬੀਬੀ ਕੋਲ ਜੋ ਵੀ ਹੈ ਮੈਨੂੰ ਨਹੀਂ ਪਤਾ, ਉਹ ਤੇ ਪਤਾ ਲੱਗੇਗਾ ਕਿ ਜਦੋਂ ਉਹ ਅਗਲਾ ਇਲੈਕਸ਼ਨ ਲੜਦੇ ਆ ਤੇ ਦੁਬਾਰਾ ਡਿਕਲੇਰੇਸ਼ਨ ਦਿੰਦੇ ਆ।
ਹੂੰ ਹੂੰ ਜੀ ਜੀ ਬਿਲਕੁਲ।
ਠੀਕ ਹੈ ਨਾ ਜੀ।
ਹੂੰ
ਮੈਨੂੰ ਤੇ ਵੈਸੇ ਇੱਕ ਨੇ ਬਾਈ ਨੇ ਕਿਸੇ ਨੇ ਉਹ ਜਿਹੜਾ ਹੁੰਦਾ ਕੀ ਉਹਨੂੰ ਬੋਲਦੇ ਆ ਆਪਾਂ, ਉਹ ਲੈਂਦੇ, ਮੈਨੂੰ ਚੇਤਾ ਭੁੱਲ ਗਿਆ, ਗੂਗਲ ਮੈਪ ਜਿਹਾ ਹੁੰਦਾ ਜਿਹੜਾ ਸੈਟਲਾਈਟ, ਉਹ ਇਮੇਜ ਵੀ ਭੇਜੀ ਹੈ ਕਿ ਇੱਥੇ ਕੋਠੀ ਬਣ ਰਹੀ ਹੈ ਬੀਬੀ ਦੀ।
ਜੀ,
ਮੈਨੂੰ ਨਹੀਂ ਪਤਾ, ਕੋਠੀ ਦਾ ਰੌਲਾ ਵੀ ਪਿਆ ਸੀ।
ਆਹ ਤਾਂ ਫੋਟੋਆਂ ਵੀ ਪਿਛਲੇ ਦਿਨੀ ਵੀ ਆਈਆਂ ਸੀ ਜੀ।
ਹਾਂਜੀ,
ਹਾਂ, ਉਹ ਮਨਜੀਤ ਕਾਕਾ ਜੀ ਨੇ ਫੋਟੋਆਂ ਦਿਖਾਈਆਂ ਸੀ
ਕਾਕਾ ਜੀ ਨੇ ਕੀਤੀਆਂ ਸੀ ਨਸ਼ਰ। ਹਾਂਜੀ, ਅਸੀਂ ਪੁਸ਼ਟੀ ਨਹੀਂ ਕਰਦੇ ਕਿੱਥੇ ਬਣੀ ਹੈ ਕਿੱਥੇ ਨਹੀਂ ਬਣੀ, ਪਰ ਉਹਨਾਂ ਨੇ ਤੇ ਸਹੁੰ ਵਾਸਤੇ ਵੀ ਕਿਹਾ ਸੀਗਾ ਕਿ ਆ ਕੇ ਸਹੁੰ ਚੁੱਕ ਜੋ ਤੁਸੀਂ, ਜੋ ਅਸੀਂ ਚੀਜ਼ਾਂ ਗਲਤ ਕਹਿੰਦੇ ਆ ਸਹੁੰ ਚੁੱਕ ਜੋ।
ਜੀ। ਹੂੰ ਜੀ।
ਤਾਂ ਫਿਲਹਾਲ ਉੱਥੇ ਤੇ ਤੁਹਾਨੂੰ ਪਤਾ ਸਹੁੰ ਵਾਲਾ ਕੰਮ ਚੱਲਣ ਡਿਆ, ਬੀਬੀ ਕਹਿੰਦੀ ਮੈਂ ਆਪਦੇ ਕਾਕੇ ਦੀ ਸਹੁੰ ਚੁੱਕ ਲੂੰਗੀ, ਤੇ ਉਹ ਮਤਲਬ ਕਿ ਆਹ ਕੁਛ ਆ।
ਹੂੰ
ਪਰ ਇਸ ਦਰਮਿਆਨ ਮੈਂ ਤੁਹਾਨੂੰ ਜਿਹੜੀ ਗੱਲ ਦੱਸ ਰਿਹਾ ਕਿ ਜਿਹੜਾ ਇਹ ਡਾਟਾ ਹੈ ਨਾ ਕਿ ਜਿਹੜੇ ਗਰੀਬ ਨੇ ਬਈ Aam Aadmi Party ਦੇ ਜਾਂ ਦੂਸਰੀਆਂ ਪਾਰਟੀਆਂ ਦੇ, ਉਹ ਕਿਹੜੇ ਕਿਹੜੇ ਆ ਵਿਧਾਇਕ, ਤਾਂ ਉਹਦੇ 'ਚ ਇਹਨਾਂ ਦੇ ਤਿੰਨ ਨੇ ਐਕਚੁਅਲ 'ਚ, ਠੀਕ ਹੈ ਜੀ।
ਹੂੰ
ਪਰ ਉਹ ਕਦੋਂ ਦੇ ਨੇ, ਗਰੀਬ ਕਦੋਂ ਦੇ ਆ, ਉਹਨਾਂ ਦੀ ਗਰੀਬੀ ਦੀ ਐਕਸਪਾਇਰੀ ਡੇਟ 22 ਦੀ ਆ।
ਹੂੰ
ਕਿਉਂ? ਕਿਉਂਕਿ ਉਹ ਤੋਂ ਬਾਅਦ ਜਿਹੜੇ ਤੇ ਸੱਤਾ 'ਚ ਆ ਗਏ ਉਹਨਾਂ ਦੀ ਗਰੀਬੀ ਲਗਭਗ ਐਕਸਪਾਇਰ ਹੋ ਗਈ।
ਜੀ। ਹੂੰ
ਕਿਵੇਂ ਹੋ ਗਏ?
ਜੀ।
ਕਿ 2-2.5 ਲੱਖ 3 ਲੱਖ ਤਾਂ ਐਵਰੇਜ ਉਹਨਾਂ ਨੂੰ ਹੁਣ ਮਿਲ ਰਿਹਾ।
ਹੂੰ।
ਤੇ ਜਦੋਂ ਉਹ ਹਾਰ ਵੀ ਗਏ, ਜ਼ਮਾਨਤ ਜ਼ਬਤ ਵੀ ਹੋ ਗਈ, 75,000 ਮਾਨ ਸਾਹਿਬ ਨੇ ਫਿਕਸ ਤਦ ਵੀ ਕੀਤਾ।
ਜੀ। ਫੇਰ ਵੀ ਦੇ।
ਗਰੀਬੀ ਕਿੱਧਰ ਗਈ ਹੈ, ਦੱਸੋ ਮੈਨੂੰ?
ਹੂੰ। ਗਰੀਬੀ ਉੱਡ ਗਈ ਖੰਭ ਲਾ ਕੇ।
ਹਾਂ, ਕੀ ਖੰਭ ਲਾ ਕੇ ਉੱਡ ਗਈ ਮੇਲੇ ਵਿੱਚ ਉੱਥੇ ਆਈ ਨਾ, ਤੇ ਗਰੀਬੀ ਨਾਲ ਤੇ ਇਹ ਹੋਣਾ।
ਹੂੰ।
ਤਾਂ ਖੈਰ ਗੱਲ ਇਹ ਆ ਕਿ ਇਹਦੇ 'ਚ ਜਿਹੜੇ ਸਭ ਤੋਂ ਗਰੀਬ ਵਿਧਾਇਕ ਆ ਉਹ ਨਿਰਮਲ ਕੁਮਾਰ ਧਾਰਾ ਜੀ ਆ।
ਜੀ।
ਇਹ ਪੱਛਮ ਬੰਗਾਲ ਤੋਂ ਆਉਂਦੇ, ਭਾਜਪਾ ਤੋਂ ਆਉਂਦੇ ਆ। ਕਮਾਲ ਦੀ ਗੱਲ, ਭਾਜਪਾ 'ਚ ਵੀ ਗਰੀਬ ਤੋਂ ਗਰੀਬ ਪਏ ਆ।
ਜੀ।
1700 ਰੁਪਈਆ ਕੋਲ ਇਹਨਾਂ ਦੇ ਟੋਟਲੀ।
ਹੋ।
ਇਹ ਤੇ ਮੇਰੇ ਤੋਂ ਮੈਂ ਥੋੜਾ ਰਿਲੈਕਸ ਫੀਲ ਕਰ ਸਕਦਾ ਇਸ ਮਾਮਲੇ 'ਚ।
ਹੂੰ। ਜੀ।
ਨਰਿੰਦਰਪਾਲ ਸਮਣਾ ਫਾਜ਼ਿਲਕਾ ਵਾਲਾ ਦੂਜੇ ਨੰਬਰ ਤੇ ਪੂਰੇ ਇੰਡੀਆ 'ਚੋਂ ਗਰੀਬ।
ਹੂੰ।
ਇਹ ਫਾਜ਼ਿਲਕਾ ਵਾਲੇ ਦੇਖ ਲਓ ਬਈ ਹੁਣ, ਠੀਕ ਹੈ ਜੀ। ਸਵਨਾ ਸਾਹਿਬ ਜਿਹੜੇ ਉਹਨਾਂ ਦੇ ਕੁੱਲ ਸਾਰਾ 18,370 ਰੁਪਈਏ ਆ ਜਿਹੜੇ ਬਈ ਉਹ ਨੇ, ਮਤਲਬ ਜਿਹੜੇ ਪ੍ਰਾਪਰਟੀ ਦੇ ਮਾਮਲੇ 'ਚ, ਠੀਕ ਹੈ ਨਾ ਜੀ।
ਜੀ। ਹੂੰ।
Narinder Kaur Bharaj ਜੀ, Aam Aadmi Party,
ਤੀਜੇ ਨੰਬਰ ਤੇ।
24,409। ਉਹ ਸਕੂਟੀ ਸਕਾਟੀ ਦਾ ਹੀ ਮੁੱਲ ਹੋਣਾ ਨਾ ਵੀ ਇਹਨਾਂ ਦੇ ਕੋਲ ਉਹ ਸਕੂਟੀ ਸ਼ਾਇਦ ਉਸ ਟਾਈਮ ਹੋਏਗਾ।
ਹੂੰ। ਪਰ 2022 ਦੀ ਇਹ ਵੀ ਚੇਤੇ ਰੱਖਣਾ।
ਹਾਂਜੀ, ਕੋਈ ਸਾਨੂੰ ਨਾ ਘੇਰ ਲਿਓ ਵੀ ਤੁਸੀਂ ਸਫਾਈਆਂ ਦਿੰਦੇ।
ਹੂੰ ਹੂੰ।
ਫਿਰ ਚੌਥੇ ਨੰਬਰ ਤੇ ਹੈਗੇ ਮਹਿਰਾਜ ਮਲਿਕ, Aam Aadmi Party ਦੇ ਵੀ, ਜਿਹੜੇ ਪਿੱਛੇ ਜੇ ਜਿੱਤੇ ਸੀਗੇ।
ਜੀ। ਹੂੰ।
ਇਹਨਾਂ ਦਾ 29,070 ਰੁਪਏ ਦਾ ਸਾਰਾ ਅਸਾਸਾ।
ਜੀ।
ਤੇ ਇੱਕ ਹੋਰ ਹੈਗੇ ਆ ਪੁੰਡਰੀਕਾਸ਼ ਸਾਹਾ, ਤ੍ਰਿਣਮੂਲ ਦੇ, ਬੰਗਾਲ ਤੋਂ, ਇਹਨਾਂ ਦੀ ਹੈਗੀ ਆ ਅਸਾਸਿਆਂ ਦੀ ਵੈਲਿਊ 30,423।
ਹੂੰ।
ਅੱਛਾ, ਤੇ ਉਹ ਅਮੀਰ ਵੀ ਸੁਣ ਲਓ, ਜਾਂਦੇ ਕਿੱਥੇ ਜੇ?
ਜੀ, ਉਹ ਵੀ ਦੱਸੋ ਫਿਰ।
ਜੇ ਗਰੀਬ ਤੋਂ ਗਰੀਬ ਪਏ ਤੇ ਅਮੀਰ ਤੋਂ ਅਮੀਰ ਵੀ ਪਏ ਆ, ਤਾਂ ਵਿਧਾਇਕ ਸਭ ਤੋਂ ਅਮੀਰ ਵੀ ਭਾਜਪਾ ਦਾ ਪਰਾਗ ਸ਼ਾਹ, 3383 ਕਰੋੜ ਦੀ ਜਾਇਦਾਦ ਹੈ।
ਹੂੰ। ਸ਼ਾਹ ਬੜੇ ਵੱਡੇ ਸ਼ਾਹ ਨੇ।
ਡੀਕੇ ਸ਼ਿਵ ਕੁਮਾਰ, ਇਹ ਤੇ ਆ ਗਏ ਕਾਂਗਰਸੀ, ਇਹ ਕਿਹੜਾ ਪਿੱਛੇ ਨੇ, 1413 ਕਰੋੜ।
ਹੂੰ।
KH Puttaswamy Gowda, ਇਹ ਆਜ਼ਾਦ ਆ, ਆਜ਼ਾਦ ਪਰਿੰਦੇ, ਹਾਂਜੀ, 1267 ਕਰੋੜ।
ਕਿਆ ਬਾਤ ਹੈ, ਸਾਰੇ ਪਾਸੇ ਆਜ਼ਾਦ ਹੈ।
ਪ੍ਰਿਆ ਕ੍ਰਿਸ਼ਨ ਕਾਂਗਰਸ ਕਰਨਾਟਕ ਤੋਂ ਨੇ ਇਹ, 1156 ਕਰੋੜ। ਤੇ ਐਨ ਚੰਦਰਬਾਬੂ ਨਾਇਡੂ, ਠੀਕ ਹੈ ਜੀ, 931 ਕਰੋੜ।
ਹੂੰ।
ਸੋ ਇਹ ਅਮੀਰ ਨੇ ਤੇ ਗਰੀਬ ਆਪਾਂ ਕਹਿ ਸਕਦੇ ਹਾਂ ਵੀ ਸਾਡਾ ਬਈ ਇਹਦੇ ਚ ਗਰੀਬੀ ਚ ਵੀ ਝੰਡਾ ਬੁਲੰਦ ਆ ਕਿ ਦੋ MLA ਸਾਡੀ ਸਟੇਟ ਚੋਂ ਹੀ ਆ ਤੇ ਇੱਕੋ ਪਾਰਟੀ ਚੋਂ ਇਤਫਾਕਨ ਦੋਵੇਂ ਦੇ ਦੋਵੇਂ, ਤੇ ਦੋਵੇਂ ਅੱਜ ਕੱਲ ਬਈ ਕਿੱਦਾਂ, ਇਹ ਨਹੀਂ ਅਸੀਂ ਕਹਿ ਸਕਦੇ ਕਿ ਹੁਣ ਕਿੰਨੇ ਕੁ ਗਰੀਬ ਹੈ ਸਾਹਿਬ ਉਹ।
ਕਿਆ ਬਾਤ ਹੈ ਜੀ। ਹੂੰ। ਜੀ ਜੀ। ਹੂੰ। ਪਰ ਹੂੰ। ਹਾਂ। ਜੀ ਜੀ ਜੀ, ਬਿਲਕੁਲ ਬਿਲਕੁਲ ਜੀ। ਮੁਕੱਦਰ ਸਿੰਘ ਜੀ, ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ। ਇੱਕ ਮਿੱਤਰ
ਇੱਕ ਵੀਰ ਕਹਿ ਰਿਹਾ ਕਿ ਬੰਗਾਲ ਚ ਹਾਲੇ ਤੱਕ ਭਾਜਪਾ ਦੀ ਸਰਕਾਰ ਨਹੀਂ ਬਣੀ, ਤਾਂ ਕਰਕੇ ਗਰੀਬੀ ਜ਼ਿਆਦਾ ਹੈ।
ਮੈਂ ਉਹੀ ਕਮੈਂਟ ਪੜ੍ਹਨ ਲੱਗਿਆ ਸੀ। ਜੀ, ਬੱਲੀ ਸਾਹਿਬ ਦਾ ਕਮੈਂਟ ਹੀ ਮੈਂ ਪੜ੍ਹਨ ਲੱਗਿਆ ਸੀ।
ਹਾਂਜੀ, ਲੋਕ ਫਿਰ ਲੋਕਾਂ ਦੀ ਪਰਸੈਪਸ਼ਨ ਤੇ ਇਹੋ ਹੀ ਹੁੰਦੀ ਹੈ ਨਾ ਆਮ ਤੌਰ ਤੇ ਜੀ।
ਖੈਰ। ਜੀ ਜੀ, ਖੈਰ ਖੈਰ ਉਹ ਇਹ ਵੀ 2022 ਦਾ ਸੀ, ਆਪਾਂ ਇਸ ਨੂੰ ਐ ਪੱਕਾ ਨਾ ਮੰਨ ਕੇ ਚੱਲੀਏ ਕਿ ਹੁਣ ਵੀ ਉਹ ਗਰੀਬ ਹੀ ਹੋਣਗੇ, ਹੁਣ ਪਤਾ ਨਹੀਂ ਆਪਾਂ ਨੂੰ।
ਧੰਨਵਾਦ ਮੁਕੱਦਰ ਜੀ।
ਜੀ ਜੀ ਜੀ। ਮਿੰਟੂ ਜੀ, ਅਗਲੀ ਖਬਰ ਵੱਲ ਨੂੰ ਚੱਲੀਏ, ਕੱਲ੍ਹ ਵਾਲੀ ਖਬਰ ਤੇ ਥੋੜ੍ਹੀ ਗੱਲ ਕਰ ਲਈਏ।
ਇਹਨਾਂ ਦੇ ਐਮਪੀ ਸਾਹਿਬ ਹਰਭਜਨ ਜੀ, ਉਹ ਕੱਲ੍ਹ ਆਪਾਂ ਉਹਨਾਂ ਦੀ ਗੱਲ ਕੀਤੀ, ਕਹਿੰਦੇ ਕਿ ਭਾਈ ਇਹ ਬਲਡੋਜ਼ਰ ਕਾਰਵਾਈ ਜਿਹੜੀ ਹੈ ਇਹ ਚੰਗੀ ਨਹੀਂ ਹੈ। ਮੁੜ ਕੇ ਐਡਾ ਤਕੜਾ ਯੂ ਟਰਨ ਮਾਰਿਆ 2 ਕੁ ਘੰਟਿਆਂ ਬਾਅਦ ਹੀ ਉਹਨਾਂ ਨੇ, ਉਹ ਦੂਜੇ ਪਾਸੇ ਨੂੰ ਖਲੋ ਗਏ। ਇੰਨਾ ਪ੍ਰੈਸ਼ਰ ਕਾਹਦਾ ਮੰਨ ਗਏ ਉਹ ਇੱਕੋ ਦਮ ਹੀ?
ਸਰ, ਜਿਨ੍ਹਾਂ ਦੀ ਰਾਜਨੀਤੀ ਜੰਮੀ ਪਲੀ ਯੂ ਟਰਨ ਵਾਲੇ ਪੰਘੂੜੇ 'ਚ ਹੋਵੇ ਤੇ ਇੱਥੇ ਇਹ ਕੋਈ ਮੇਰੇ ਲਈ ਤੇ ਅਚਰਜ ਵਾਲੀ ਗੱਲ ਨਹੀਂ।
ਹੂੰ ਜੀ।
Aam Aadmi Party ਤੇ ਜੰਮੀ ਯੂ ਟਰਨ ਵਾਲੇ ਪੰਘੂੜੇ 'ਚ ਆ।
ਆ ਯੂ ਟਰਨ ਦੀ ਗੱਲ ਕੀਤੀ ਆਪਾਂ 50 ਘੰਟੇ ਆ।
ਇਨਕਲਾਬ ਚੋਂ ਮਤਲਬ ਕਿ ਠੀਕ ਆ ਵੀ ਫੁੱਟਿਆ ਧਰਨਿਆਂ ਚੋਂ, ਪਰ ਇਹ ਜਿਹੜੀ ਵਧੀ ਫੁੱਲੀ ਆ, ਪੰਘੂੜਾ ਕਿਹੜਾ ਸੀਗਾ?
ਹੂੰ ਜੀ।
ਯੂ ਟਰਨ ਵਾਲਾ।
ਯੂ ਟਰਨ ਵਾਲਾ, ਸੱਚ।
ਕਿਉਂ? ਕਿਉਂਕਿ ਅੰਨਾ ਹਜ਼ਾਰੇ ਦੀ ਸਟੇਜ ਤੋਂ ਉਤਰਦੇ ਤੇ ਯੂ ਟਰਨ ਵੱਜ ਗਏ ਸੀ, ਰਾਜਨੀਤੀ 'ਚ ਆ ਗਏ।
ਹੂੰ ਜੀ।
ਅਤੇ ਰਾਜਨੀਤੀ 'ਚ ਆ ਕੇ ਕਹਿੰਦੇ ਸੀਗੇ ਕਿ ਹਲਫਨਾਮਾ ਦੇਤਾ ਕੇਜਰੀਵਾਲ ਸਾਹਿਬ ਨੇ, ਨਾ ਹਮ ਗਨਮੈਨ ਲੈਂਗੇ ਜੀ, ਨਾ ਹਮ ਬੰਗਲਾ ਲੈਂਗੇ ਜੀ, ਜੀ ਜੀ ਜੀ।
ਹੂੰ
ਤੇ ਹੁਣ ਕਈ ਸਟੇਟਾਂ ਦੀ ਕਹਿੰਦੇ ਪੁਲਿਸ ਦੇ ਦਿਓ ਜੀ।
ਜੀ।
ਤਾਂ ਗੱਲ ਇਹ ਆ ਕਿ ਬਈ ਇਹਨਾਂ ਦਾ ਤਾਂ ਸਾਰਾ ਕੁਝ ਹੀ ਜਿਹੜਾ ਜੰਮਣਾ, ਵਾਧਾ ਫੁੱਲਾ ਜਿਹੜਾ ਉਹ ਸਾਰਾ ਕੁਝ ਇੱਥੋਂ ਹੀ ਹੋਇਆ ਅਜੇ।
ਹੂੰ
ਤੇ ਪਰ ਹਰਭਜਨ ਸਿੰਘ ਤੋਂ ਕੀ ਤਵੱਕੋ ਕਰੋਗੇ?
ਹੂੰ
ਅਰੇ ਸਰ, ਹਰਭਜਨ ਸਿੰਘ ਦੇ ਦੋ ਜੀਵਨ ਆ, ਜੀਤੇ ਮੌੜ ਵਾਂਗੂ, ਜਿਵੇਂ ਮੈਂ ਤੁਹਾਨੂੰ ਦੱਸਿਆ ਨਾ, ਜੀਤੇ ਮੌੜ ਦੀਆਂ ਦੋ ਜ਼ਿੰਦਗੀਆਂ।
ਜੀ। ਹੂੰ
ਇੱਕ ਜੀਤਾ ਮੌੜ ਪਲੇਅਰ
ਜੀ।
ਅਨਦਰ ਲੈਵਲ, ਇੱਕ ਜੀਤਾ ਮੌੜ 2010 ਤੋਂ ਬਾਅਦ ਵਾਲਾ।
ਹੂੰ ਕੇਸਾਂ 'ਚ ਫਸਿਆ ਹੋਇਆ ਜੀਤਾ ਮੌੜ।
ਠੀਕ ਹੈ ਜੀ, ਦੋ ਪਾਰਟ ਹੋ ਗਏ।
ਜੀ।
ਉਦਾਂ ਹੀ ਹਰਭਜਨ ਸਿੰਘ ਭੱਜੀ ਦੇ ਵੀ ਦੋ ਪਾਰਟ ਆ ਜ਼ਿੰਦਗੀ ਦੇ।
ਹੂੰ
ਇੱਕ ਬਤੌਰ ਖਿਡਾਰੀ ਜਾਂ ਸੰਘਰਸ਼ ਉਹਦਾ।
ਜੀ।
ਸਰ ਬਹੁਤ ਗਰੀਬ ਸੀ, ਗਰੀਬ ਘਰੋਂ ਉੱਠਿਆ ਮੁੰਡਾ, ਟਰਬਨੇਟਰ ਬਣਿਆ, ਪੂਰੀ ਦੁਨੀਆ 'ਚ ਧਾਕ ਜਮਾਈ, ਕਲਾ ਸੀ ਬੰਦੇ 'ਚ, ਦਮ ਸੀ, ਸੰਘਰਸ਼ ਸੀ, ਉਹਦਾ ਜੀਵਨ ਹੈ, ਉਹਨੂੰ ਸਲੂਟ ਕਰਦੇ ਆ।
ਹੂੰ ਹੂੰ ਜੀ ਜੀ।
ਇੱਕ ਜੀਵਨ ਹੈ ਉਸ ਤੋਂ ਬਾਅਦ ਵਾਲਾ, ਜਿਹਦੇ 'ਚੋਂ ਤਰ੍ਹਾਂ ਤਰ੍ਹਾਂ ਦੀਆਂ ਮਜਬੂਰੀਆਂ 'ਚ ਬੱਝਾ, ਕਿਤੇ ਰਾਜਨੀਤਿਕ ਹੈ, ਕਿਤੇ ਕੁਛ ਹੈ, ਕਿਤੇ ਕੁਛ ਹੈ।
ਹੂੰ ਜੀ।
ਤਾਂ ਹੁਣ ਹੋਇਆ ਕੀ ਕਿ ਬੋਲ ਤੇ ਹਰਭਜਨ ਸਿੰਘ ਨੇ ਕੀ ਬੋਲਿਆ ਗਲਤ ਯਾਰ, ਮੈਨੂੰ ਉਹਦੇ 'ਚ ਕੁਝ ਵੀ ਗਲਤ ਨਹੀਂ ਜਾਪਿਆ।
ਹੂੰ
ਉਸਨੇ ਕਿਹਾ ਕਿ ਘਰ ਢਾਉਣੇ ਗਲਤ ਗੱਲ ਹੈ।
ਜੀ।